ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family ਵਲੌਗ ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਵਲੌਗ, ਫੁੱਲ ਵਾਚ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਇੱਥੇ ਲੱਗੇ ਹਾਂ ਜੀ ਅੱਜ ਦੇ ਬਲੌਗ ਦੀ ਸਟਾਰਟਿੰਗ ਕਰਨ। ਟਾਈਮ ਹੈਗਾ ਦੁਪਹਿਰ ਕੁ ਦਾ, ਕਿਉਂਕਿ ਜੀ ਇੱਥੇ ਸਵੇਰੇ ਗੁਰਪ੍ਰੀਤ ਗਿਆ ਸੀ ਖੰਨੇ, ਉਹਨੂੰ ਕੰਮ ਸੀਗਾ, ਆਉਂਦਾ ਹੋਇਆ ਫਿਰ ਉਹ ਲਿਆ ਸੀ ਫਰੂਟ, ਕਿਉਂਕਿ ਫਰੂਟਾਂ ਦਾ ਇਹ ਹੋ ਜਾਂਦਾ ਵੀ ਚਲੋ ਇਕੱਠੇ ਲਿਆਂਦੇ ਹੋਏ ਸੌਖੇ ਰਹਿੰਦੇ ਨੇ। ਇਹ ਹੁੰਦਾ ਵੀ ਜਿਵੇਂ ਸ਼ਾਮ ਨੂੰ ਸ਼ੇਕ ਬਣਾਉਣਾ ਹੁੰਦਾ ਏ ਅਤੇ ਉਹਦੇ ਕਰਕੇ ਵੀ ਇਹ ਹੁੰਦਾ ਵੀ ਮਿਕਸ ਜਿਹਾ ਹੀ ਬਣਾਉਂਦੇ ਹੁੰਦੇ ਹਾਂ। ਨਾਲ ਇਹ ਹੋ ਜਾਂਦਾ ਵੀ ਕੋਈ ਨਾ ਕੋਈ ਹੋਰ ਫਰੂਟ ਹੁੰਦਾ ਏ, ਵੀ ਜਿਵੇਂ ਮੰਮੀ ਨੇ ਜਾਂ ਫਤਿਹ ਕਈ ਵਾਰੀ ਜਿਵੇਂ ਕਹਿ ਦਿੰਦੇ ਵੀ ਆਹ ਲੈਣਾ ਜਾਂ ਜਿਹਦਾ ਵੀ ਕਿਸੇ ਦਾ ਜੀਅ ਕਰਦਾ ਵੀ ਚੱਲ ਆਹ ਲਿਆਈ, ਉਹ ਲਿਆਈ, ਹੈ ਨਾ। ਫਿਰ ਉਹ ਲਿਆ ਸੀ, ਉਹ ਲੈ ਤਾਂ ਆਇਆ ਸੀਗਾ, ਬਸ ਇਹ ਸੀਗਾ ਵੀ ਲਿਫਾਫੇ 'ਚੋਂ ਨਹੀਂ ਸੀ ਮੈਂ ਕੱਢੇ ਹਜੇ, ਲਿਫਾਫੇ 'ਚੋਂ ਕੱਢਣੇ ਸੀਗੇ। ਬਸ ਇੱਥੇ ਫਿਰ ਮੈਂ ਲੱਗੀ ਸੀ ਕੁਛ, ਅੱਜ ਮੈਨੂੰ ਪਤਾ ਨਹੀਂ ਕਿਉਂ ਮੇਰਾ ਸਰੀਰ ਜਿਹਾ ਸਹੀ ਹੈ ਨਹੀਂ ਸੀ, ਤਾਂ ਕਰਕੇ ਬਸ ਰਹਿ ਗਏ ਸੀ ਕੰਮ ਕਾਰ, ਕੱਪੜੇ ਧੋਣੇ ਸੀ ਉਹ ਵੀ ਰਹਿ ਗਏ ਸੀ। ਮੈਨੂੰ ਇਹ ਸੀਗਾ ਅੱਜ ਪਤਾ ਨਹੀਂ ਕਿਉਂ ਐਂ ਅਜੀਬ ਜਿਹਾ ਜਿਵੇਂ ਨੇਸਤੀ ਜਿਹੀ ਹੁੰਦੀ ਹੈ ਨਾ, ਐਂ ਸਰੀਰ ਕਰਦਾ ਸੀ ਹੋਰ ਲੋਟ ਡਿੱਗੂ ਡਿੱਗੂ ਜੇ। ਬਸ ਸਿਹਤ ਜਿਹੀ ਥੋੜ੍ਹੀ ਜਿਹੀ ਸਹੀ ਨਹੀਂ ਸੀ, ਪਤਾ ਨਹੀਂ ਤਾਂ ਇਹ ਆ ਵੀ ਗਰਮੀ ਜ਼ਿਆਦਾ ਏ ਉਹਦੇ ਕਰਕੇ ਜਿਵੇਂ ਟੈਂਪਰੇਚਰ ਵੀ ਲੋ ਜਿਹਾ ਹੁੰਦਾ ਏ ਉਹਦੇ ਕਰਕੇ ਸ਼ਾਇਦ, ਪਤਾ ਨਹੀਂ ਊਈਂ ਵੈਸੇ ਹੀ ਐਂ ਹੋ ਗਿਆ ਹੈ ਨਾ, ਵੀ ਕਈ ਵਾਰੀ ਜਿਵੇਂ ਆਪਾਂ ਨੂੰ ਥੋੜ੍ਹੀ ਨੇਸਤੀ ਜਿਹੀ ਹੁੰਦੀ ਆ, ਬਸ ਉਹਦੇ ਕਰਕੇ ਸਰੀਰ ਸਹੀ ਨਹੀਂ ਸੀ, ਤਾਂ ਕਰਕੇ ਅੱਜ ਸਵੇਰ ਦਾ ਬਸ ਜਿਹੜੇ ਥੋੜ੍ਹੇ ਬਹੁਤੇ ਕੰਮ ਕਰਨ ਵਾਲੇ ਸੀ, ਜਿਵੇਂ ਖਾਣਾ ਬਣਾਉਣਾ ਸੀਗਾ, ਝਾੜੂ ਪੋਚਾ ਕਰਨਾ ਸੀ, ਬਸ ਉਹ ਹੋਇਆ ਸੀਗਾ। ਕੱਪੜੇ ਵਗੈਰਾ ਰਹਿ ਗਏ ਸੀ ਧੋਣ ਤੋਂ। ਉਹ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਇਹ ਕਰਾਂਗੇ ਵੀ ਦੁਪਹਿਰ ਤੋਂ ਬਾਅਦ ਧੋ ਲਾਂਗੇ ਫਿਰ ਕੱਪੜਿਆਂ ਦਾ, ਅਤੇ ਵੀ ਜਿਹੜੇ ਹੋਰ ਨਾਲੇ ਚਲੋ ਸ਼ਾਮ ਨੂੰ ਮੈਂ ਕਿਹਾ ਵੀ ਸ਼ਾਮ ਟਾਈਮ ਕੱਪੜੇ ਧੋ ਲਾਂਗੇ, ਵੀ ਨਾਲ ਜਿਹੜਾ ਕੋਈ ਹੋਰ ਜਿਵੇਂ ਵੀ ਚੁੱਲ੍ਹੇ ਵਗੈਰਾ ਚੁੱਲ੍ਹੇ ਦਾ ਕਰਨਾ ਏ ਵੀ ਉਹ ਹੋ ਜਾਣਗੇ। ਵੀ ਫਿਰ ਮੈਂ ਤਾਂ ਸਵੇਰੇ ਬਸ ਰੋਟੀ ਖਾ ਕੇ ਫਿਰ ਰੈਸਟ ਕਰਨ ਲੱਗ ਗਈ ਸੀਗੀ, ਤਾਂਹੀਓ ਫਿਰ ਇਹ ਫਰੂਟ ਵਗੈਰਾ ਸਾਂਭਣ ਤੋਂ ਰਹਿ ਗਏ ਸੀ। ਹੁਣ ਮੈਨੂੰ ਇਹ ਸੀ ਵੀ ਜਿਹੜੇ ਫਰਿੱਜ 'ਚ ਲਾਉਣੇ ਨੇ ਫਰਿੱਜ 'ਚ ਲਾ ਦਿੰਦੀ ਹਾਂ। ਫਰਿੱਜ 'ਚ ਜਿਹੜੇ ਫਰੂਟ ਸਾਂਭਣੇ ਸੀ ਸਾਂਭ ਕੇ ਫਿਰ ਮੈਂ ਨਾਲੇ ਕਟਿੰਗ ਕਰਕੇ ਰੱਖ ਲਏ ਸੀ, ਜਿਹੜੇ ਸ਼ਾਮ ਨੂੰ ਚਾਹੀਦੇ ਸੀਗੇ ਵੀ ਉਹ ਰੱਖ ਲੈਂਦੀ ਹਾਂ। ਫਿਰ ਵਿੱਚ ਦੀ ਹੋਈ ਬਸ ਜੀ ਆਪਾਂ ਨਹਾ ਧੋ ਕੇ ਫਿਰ ਥੋੜ੍ਹਾ ਫਰੈਸ਼ ਜਿਹਾ ਫੀਲ ਹੋਇਆ ਤਾਂ ਫਿਰ ਜਿਹੜੇ ਕੱਪੜੇ ਧੋਣ ਵਾਲੇ ਸੀ ਨਾਲੇ ਉਹ ਧੋ ਲਏ ਸੀ। ਬਸ ਜੀ ਇੱਥੇ ਕੱਪੜੇ ਨਾ ਸੁੱਕ ਗਏ ਸੀ। ਹੁਣ ਤਾਂ ਇਹ ਹੋ ਜਾਂਦਾ ਵੀ ਜਿਵੇਂ ਕੱਪੜੇ ਧੋ ਕੇ ਆਪਾਂ ਮਸ਼ੀਨ ਦੇ ਵਿੱਚ ਥੋੜ੍ਹਾ ਡਰਾਈ ਕਰ ਲੈਂਦੇ ਹਾਂ, ਅਤੇ ਨਾਲ ਗਰਮੀ ਇੰਨੀ ਜ਼ਿਆਦਾ ਹੈ ਨਾ ਵੀ ਉਹਦੇ ਕਰਕੇ ਹੁਣ ਤਾਂ ਬਹੁਤ ਜਲਦੀ ਕੱਪੜੇ ਸੁੱਕਦੇ ਨੇ, ਹੈ ਨਾ। ਬਸ ਜੀ ਕੱਪੜੇ ਧੋ ਲਏ ਸੀ ਮੈਂ ਸੁੱਕੇ ਹੋਏ, ਮਤਲਬ ਉਹ ਤਾਂ ਤਾਰਾਂ ਤੋਂ ਉਤਾਰ ਕੇ ਰੱਖ ਲਏ ਸੀ।
ਫਿਰ ਅੱਜ ਜਿਵੇਂ ਦਿਨ ਬੁੱਧਵਾਰ ਦਾ ਸੀ, ਉਹਦੇ ਕਰਕੇ ਫਤਿਹ ਵੀ ਨਹਾ ਲਿਆ ਸੀ ਸਿਰ। ਮੰਮੀ ਨੂੰ ਵੀ ਮੈਂ ਕਿਹਾ ਸੀ, ਮੈਂ ਕਿਹਾ ਵੀ ਚੱਲ ਤੁਸੀਂ ਵੀ ਆਪਦਾ ਨਹਾ ਲਓ, ਹੈ ਨਾ। ਅਤੇ ਇਹਦਾ ਫਤਿਹ ਦਾ ਲੱਗੀ ਸੀ ਮੈਂ ਸਿਰ ਵਾਹੁਣ, ਮੈਂ ਕਿਹਾ ਵੀ ਚੱਲ ਨਾਲੇ ਇਹਦਾ ਸਿਰ ਵਾਹ ਦਾਂ, ਕਿਉਂਕਿ ਜੀ ਜਿੱਦਣ ਸਿਰ ਨਹਾਉਣਾ ਹੁੰਦਾ ਫਿਰ ਉੱਦਣ ਹੀ ਚੰਗੀ ਤਰ੍ਹਾਂ ਹੈੱਡ ਮਸਾਜ ਹੁੰਦੀ ਆ, ਨਹੀਂ ਤਾਂ ਚਲੋ ਥੋੜ੍ਹਾ ਬਹੁਤਾ ਤੇਲ ਤਾਂ ਚਲੋ ਚਾਹੇ ਲਗਾ ਵੀ ਲੈਂਦੇ ਹੁੰਦੇ ਹਾਂ ਜੂੜਾ ਕਰਨ ਲੱਗੇ ਵੀ, ਕਿਉਂਕਿ ਸਾਈਡਾਂ ਤੋਂ ਵਾਲ ਨਿਕਲ ਆਉਂਦੇ ਨੇ। ਪਰ ਇਹ ਹੋ ਜਾਂਦਾ ਵੀ ਮਸਾਜ ਦਾ ਬਹਾਨਾ ਸਿਰਫ ਇਹ ਹੋ ਜਾਂਦਾ, ਨਹੀਂ ਤਾਂ ਬੱਚੇ ਕਿੱਥੇ ਇੰਨਾ ਹੈ ਨਾ ਕਰਾਉਂਦੇ ਨੇ ਮਸਾਜ ਵਗੈਰਾ। ਉਹਨਾਂ ਨੂੰ ਤਾਂ ਇਹ ਕਾਹਲੀ ਹੁੰਦੀ ਹੈ ਨਾ ਵੀ ਜਲਦੀ ਜਲਦੀ ਸਿਰ ਵਾਹਿਆ ਜਾਵੇ। ਬਸ ਮੈਨੂੰ ਇਹ ਹੁੰਦਾ ਵੀ ਜਿਸ ਦਿਨ ਉਹ ਸਿਰ ਨਹਾਇਆ ਹੋਇਆ ਵੀ ਚੰਗੀ ਤਰ੍ਹਾਂ ਤੇਲ ਲਾ ਕੇ ਵੀ ਉਹਦੇ ਮਸਾਜ ਕੀਤੀ ਜਾਵੇ। ਵੀ ਜਿਹੜਾ ਕਹਿੰਦੇ ਹੁੰਦੇ ਨੇ ਵੀ ਹੁਣ ਤਾਂ ਇੰਨੀ ਦਿਮਾਗ ਦੀ ਖਪਾਈ ਕਰਦੇ ਨੇ, ਹੈ ਨਾ, ਵੀ ਜਿਹੜੀ ਬੱਚਿਆਂ ਦੀ ਸਟੱਡੀ 'ਤੇ ਲੱਗਣਾ ਦਿਮਾਗ ਉਹ ਤਾਂ ਲਾਉਣਾ ਹੀ ਲਾਉਣਾ ਹੈ ਨਾ, ਵੀ ਜਿਹੜਾ ਫੋਨਾਂ 'ਤੇ ਵੇਸਟ ਕਰਦੇ ਨੇ ਨਾਲ ਉਹ ਅਲੱਗ ਹੋ ਜਾਂਦਾ। ਹੁਣ ਤਾਂ ਜੀ ਇਹੋ ਜਿਹਾ ਟਾਈਮ ਆ ਗਿਆ ਹੈ ਨਾ ਵੀ ਬਸ ਇੱਕ ਦਿਮਾਗੀ ਓ ਕੰਮ ਰਹਿ ਗਏ, ਹੱਥਾਂ ਪੈਰਾਂ ਵਾਲਾ ਦਾ ਕੰਮ ਉਹ ਹੋ ਗਿਆ ਵੀ ਦਿਮਾਗ ਭਜਾਈ ਫਿਰਦੇ ਨੇ ਬਸ, ਕਦੇ ਉੱਧਰ ਨੂੰ ਉੱਧਰ ਨੂੰ ਜਵਾਕਾਂ ਦਾ, ਕਦੇ ਗੇਮ ਖੇਡ ਲਈ, ਕਦੇ ਕੁਛ ਕਰ ਲਿਆ, ਕਦੇ ਕੁਛ ਜੀ, ਬਸ ਐਵੇਂ ਹੀ ਚਲੋ ਚੱਲ, ਹੈ ਨਾ। ਕਿਉਂਕਿ ਜੀ ਹੁਣ ਬੱਚਿਆਂ ਦੀਆਂ ਜਿਹੜੀਆਂ ਗੇਮਾਂ ਨੇ ਜਾਂ ਹੋਰ ਆ, ਹੈ ਨਾ, ਵੀ ਇਹ ਫੋਨਾਂ 'ਤੇ ਹੀ ਰਹਿ ਗਿਆ। ਅੱਗੇ ਬੱਚਿਆਂ ਦੀਆਂ ਖੇਡਾਂ ਹੋਰ ਹੁੰਦੀਆਂ ਸੀ, ਹੈ ਨਾ, ਇਕੱਠੇ ਹੁੰਦੇ ਸੀ ਬੱਚੇ, ਖੇਡਦੇ ਕੁੱਦਦੇ ਸੀ, ਬਾਹਰ ਫਰੈਸ਼ ਹਵਾ 'ਚ ਫਿਰਦੇ ਸੀ। ਹੁਣ ਤਾਂ ਇਹ ਹੁੰਦਾ ਵੀ ਏਸੀ ਲਾ ਲਓ ਜੀ, ਅੰਦਰ ਫੋਨ ਲੈ ਕੇ ਬੈਠੇ ਰਹੋ। ਬਸ ਜੀ ਫਤਿਹ ਦੀ ਮੈਂ ਚੰਗੀ ਤਰ੍ਹਾਂ ਐਨ ਮਸਾਜ ਕਰਕੇ ਫਿਰ ਕਰਤਾ ਸੀ ਉਹਦਾ ਜੂੜਾ। ਫਿਰ ਮੈਨੂੰ ਇਹ ਹੁੰਦਾ ਵੀ ਹੁਣ ਖੇਡ ਲਾ, ਕਿਉਂਕਿ ਉਹ ਆਪ ਵੀ ਨਾ ਜੇ ਸਿਰ ਨਹਾਇਆ ਹੁੰਦਾ ਜੀ, ਇੱਕ ਤਾਂ ਜੂੜਾ ਖੁੱਲ੍ਹੇ ਵਾਲਾਂ ਦਾ ਰਹਿੰਦਾ ਘੱਟ, ਉਹਨੂੰ ਆਪ ਨੂੰ ਵੀ ਕਾਂਤ ਜਿਹੀ ਆਈ ਜਾਂਦੀ ਹੁੰਦੀ ਆ। ਅਤੇ ਫਿਰ ਵੀ ਮੰਮਾ ਮੇਰਾ ਸਿਰ ਵਾਹ ਦਿਉ, ਸਿਰ ਵਾਹ ਦਿਉ, ਹੈ ਨਾ। ਕੁਛ ਉਹਨੂੰ ਸ਼ਾਮ ਨੂੰ ਨਾ 6 ਕੁ ਵਜੇ ਹੀ ਮਿਲਦਾ ਹੁੰਦਾ ਟਾਈਮ, ਜਾਂ ਸੁਬਾਹ ਹੁੰਦਾ ਉਹਦੇ ਕੋਲ ਟਾਈਮ ਜਾਂ ਸ਼ਾਮ ਨੂੰ 6 ਵਜੇ ਵੀ ਖੇਡਣ ਜਾਣਾ ਹੁੰਦਾ, ਜਿਵੇਂ ਬੱਚੇ ਇਕੱਠੇ ਹੋ ਕੇ ਉਹਦੇ ਫਰੈਂਡ ਤੁਸੀਂ ਦੇਖੇ ਨੇ ਪਹਿਲਾਂ ਵਾਲੇ ਬਲੋਗ ਦੇ ਵਿੱਚ, ਵੀ ਉੱਦਾਂ ਹੀ ਖੇਡਦੇ ਹੁੰਦੇ ਨੇ। ਦਿਨ 'ਚ ਤਾਂ ਇਹ ਹੁੰਦਾ ਵੀ ਧੁੱਪ ਬਹੁਤ ਹੁੰਦੀ ਆ ਅਤੇ ਸਾਰੇ ਕਿਤੇ ਧੁੱਪ ਹੋਣ ਕਰਕੇ ਫਿਰ ਐਂ ਹੁੰਦਾ ਵੀ ਖੇਡਣਗੇ ਵੀ ਕਿੱਥੇ, ਹੈ ਨਾ। ਸ਼ਾਮ ਟਾਈਮ ਚਲੋ ਦਿਨ ਦਾ ਫਰਕ ਪੈ ਜਾਂਦਾ ਹੈ ਵੀ ਫਿਰ ਉਦੋਂ ਇੱਥੇ ਗਲੀ 'ਚ ਵੀ ਖੇਡ ਲੈਂਦੇ ਹੁੰਦੇ ਨੇ, ਜਾਂ ਫਿਰ ਇੱਕ ਦੂਏ ਦੇ ਜਿਵੇਂ ਕਦੇ ਇੱਧਰ ਖੇਡ ਲਏ, ਕਦੇ ਉੱਧਰ ਦੂਜੇ ਜਿਹੜੇ ਬੱਚੇ ਆਉਂਦੇ ਨੇ ਉਹਨਾਂ ਦੇ ਨਾਲ ਉਹਨਾਂ ਦੇ ਘਰ ਖੇਡ ਲੈਂਦੇ ਨੇ, ਬਸ ਇੱਦਾਂ ਹੈ ਨਾ ਬਦਲ ਕੇ ਖੇਡ ਲੈਂਦੇ ਹੁੰਦੇ ਨੇ ਜਿੱਥੇ ਜੀਅ ਕਰਦਾ। ਬਸ ਉਹਦਾ ਸਿਰ ਵਾਹ ਕੇ ਫਿਰ ਉਹ ਲੱਗ ਗਿਆ ਸੀ ਆਪਦਾ ਖੇਡਣ। ਫਿਰ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਚੱਲ ਮੈਂ ਜਿਹੜੇ ਕੱਪੜੇ ਸੁੱਕੇ ਹੋਏ ਲੈ ਕੇ ਆਈ ਸੀਗੀ ਵੀ ਉਹਨਾਂ ਦੀ ਤਹਿ ਲਗਾ ਲਵਾਂ, ਤਹਿ ਲਗਾ ਕੇ ਫਿਰ ਉਹਨਾਂ ਨੂੰ ਵੀ ਸਾਂਭਾਂ ਵੀ ਫਿਰ ਦੇ ਦੇ। ਇੱਕ ਤਾਂ ਇਹ ਹੋ ਜਾਂਦਾ ਜੀ, ਜੇ ਆਪਾਂ ਇੱਕ ਟਾਈਮ ਕੋਈ ਕੰਮ ਛੱਡ ਲੈਂਦੇ ਹਾਂ ਨਾ, ਫਿਰ ਹੋਰ ਉਦੋਂ ਇਕੱਠੇ ਹੋ ਜਾਂਦੇ ਨੇ ਕੰਮ, ਇਹ ਫਰਕ ਪੈ ਜਾਂਦਾ। ਜਿੰਨੇ ਕੁ ਅੱਜ ਸ਼ਾਮ ਨੂੰ ਸਵੇਰ ਵੇਲੇ ਛੱਡੇ ਸੀ, ਉਨੇ ਕੁ ਸ਼ਾਮ ਨੂੰ ਇਕੱਠੇ ਹੋ ਗਏ ਕੰਮ। ਬਸ ਜੀ ਸਾਰੇ ਕੱਪੜਿਆਂ ਦੀ ਸਾਂਭ ਸੰਭਾਲ ਕਰਕੇ, ਸਾਰਾ ਕੁਛ ਕਰਕੇ ਫਿਰ ਮੈਂ ਲੱਗ ਗਈ ਸੀ ਰੋਟੀ ਬਣਾਉਣ, ਕਿਉਂਕਿ ਜਿਹੜੀ ਕੱਲ੍ਹ ਸਬਜ਼ੀ ਬਣਾਈ ਸੀ ਆਪਾਂ ਉਹੀ ਪਈ ਸੀ ਅੱਜ। ਇਹ ਸੀਗਾ ਵੀ ਚਲੋ ਉਹਦੇ ਨਾਲ ਸਰ ਜੂਗਾ। ਇੱਕ ਤਾਂ ਇਹ ਹੋ ਜਾਂਦਾ ਵੀ ਥੋੜ੍ਹੀ ਜਿਹੀ ਹੁਣ ਗਰਮੀਆਂ ਦੇ ਵਿੱਚ ਨਾ ਜੇ ਆਪਾਂ ਇੱਕ ਡੰਗ ਚੱਲ ਰੱਖ ਵੀ ਲੈਂਦੇ ਹਾਂ ਵੀ ਚਲੋ ਹੋਰ ਵਿੱਚ 'ਚ ਖਾ ਲੈਂਦੇ ਹਾਂ, ਫਿਰ ਉਹ ਵਧੀਆ ਨਹੀਂ ਲੱਗਦੀ ਹੈਗੀ, ਟੇਸਟ ਜਿਹਾ। ਬਸ ਇੱਥੇ ਮੈਂ ਦਾਲ ਨੂੰ ਉਬਾਲੀ ਦੇ ਕੇ ਦੇਖੀ ਸੀ। ਮੈਂ ਕਿਹਾ ਵੈਸੇ ਤਾਂ ਚਲੋ ਮੈਂ ਇਹ ਸੀ ਵੀ ਉਬਾਲੀ ਦੇ ਕੇ ਉਹਨੂੰ ਠੰਡੀ ਕਰਕੇ ਫਰਿੱਜ 'ਚ ਲਗਾਇਆ ਹੋਇਆ ਸੀ, ਪਰ ਹੁਣ ਮੌਸਮ ਦੇ ਵਿੱਚ ਇੰਨੀ ਗਰਮੈਸ਼ ਹੋਣ ਕਰਕੇ ਨਾ ਵੀ ਯਕੀਨ ਨਹੀਂ ਹੈਗਾ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲ ਇੱਕ ਵਾਰੀ ਮੈਂ ਗਰਮ ਕਰਕੇ ਦੇਖ ਲਵਾਂ ਵੀ ਕਿਤੇ ਕੋਈ ਸਬਜ਼ੀ ਦਾ ਟੇਸਟ ਤਾਂ ਨਹੀਂ ਚੇਂਜ ਹੋਇਆ ਹੈਗਾ, ਵੀ ਹੋਰ ਕਿਤੇ ਖਾਣ ਲੱਗੇ ਹੈ ਨਾ ਕਲੋਲ ਹੋ ਜਾਵੇ। ਫਿਰ ਤਾਂ ਜੀ ਇਹ ਹੋ ਜਾਂਦਾ ਹੈ ਨਾ ਵੀ ਉੱਧਰ ਰੋਟੀ ਖਾਣ ਲੱਗਿਆ, ਉੱਧਰ ਸਬਜ਼ੀ ਦਾ ਕਈ ਵਾਰੀ ਟੇਸਟ ਚੇਂਜ ਹੋ ਜਾਂਦਾ ਹੈ ਨਾ, ਵੀ ਫਿਰ ਬੰਦਾ ਕੀ ਕਰੇ, ਇੰਨੀ ਜ਼ਿਆਦਾ ਹੈ ਨਾ ਰੋਟੀ ਦਾ ਹੀ ਸਵਾਦ ਖਰਾਬ ਹੋ ਜਾਂਦਾ। ਤਾਂ ਕਰਕੇ ਮੈਨੂੰ ਇਹ ਸੀਗਾ, ਮੈਂ ਕਿਹਾ ਇੱਕ ਵਾਰੀ ਦੇਖ ਲੈਂਦੀ ਹਾਂ ਵੀ ਸਹੀ ਆ। ਤਾਂ ਕਰਕੇ ਬਸ ਸਬਜ਼ੀ ਮੈਂ ਗਰਮ ਕਰਕੇ ਦੇਖ ਲਈ ਸੀਗੀ। ਫਿਰ ਲੱਗ ਗਈ ਸੀ ਮੈਂ ਫੁਲਕੇ ਬਣਾਉਣ। ਮੈਂ ਕਿਹਾ ਫੁਲਕੇ ਬਣਾ ਕੇ ਵੀ ਫਿਰ ਹੁੰਦੇ ਹਾਂ ਜੀ ਵਿਹਲੇ, ਕਿਉਂਕਿ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਨਾ ਵੀ ਮੈਂ ਰੋਟੀ ਨਾ ਥੱਲੇ ਨਹੀਂ ਰਾੜਦੀ ਹੈਗੀ। ਚਲੋ ਇਹ ਹੁੰਦਾ ਵੀ ਕਈ ਆਪਾਂ ਜਿਵੇਂ ਕਈ ਭੈਣਾਂ ਤਾਂ ਇਹ ਹੁੰਦੀਆਂ ਨੇ ਵੀ ਪੋਣੇ ਨਾਲ ਵੀ ਕਰ ਲੈਂਦੀਆਂ ਨੇ, ਆਪਾਂ ਪੋਣੇ ਨਾਲ ਦੱਬ ਕੇ, ਪਰ ਗਰਮੀਆਂ ਦੇ ਵਿੱਚ ਨਾ ਉਹਦੇ ਨਾਲ ਥੋੜ੍ਹਾ ਜਿਹਾ ਹੱਥ ਨੂੰ ਸੇਕ ਵੱਧ ਲੱਗਦਾ ਏ। ਸਰਦੀਆਂ ਦੇ ਵਿੱਚ ਚਲੋ ਇਹ ਹੁੰਦਾ ਵੀ ਮੌਸਮ ਦਾ ਫਰਕ ਹੁੰਦਾ, ਉਦੋਂ ਆਪਾਂ ਪੋਣੇ ਨਾਲ ਘੁਮਾ ਕੇ ਰੋਟੀ ਨੂੰ ਸੇਕ ਲਵਾ ਲੈਂਦੇ ਹਾਂ, ਉਦੋਂ ਤਾਂ ਹੱਥ ਨੂੰ ਘੱਟ ਸੇਕ ਫੀਲ ਹੁੰਦਾ ਹੈ। ਪਰ ਜਿਵੇਂ ਹੁਣ ਗਰਮੈਸ਼ ਜ਼ਿਆਦਾ ਹੈ ਨਾ, ਗਰਮੀ ਜ਼ਿਆਦਾ ਹੋਣ ਕਰਕੇ ਵੀ ਇਹਦੇ ਨਾਲ ਥੋੜ੍ਹਾ ਜਿਹਾ ਹੱਥ ਨੂੰ ਫਿਰ ਜ਼ਿਆਦਾ ਹੀ ਸੇਕ ਲੱਗਦਾ ਹੈ। ਤਾਂ ਕਰਕੇ ਫਿਰ ਮੈਨੂੰ ਨਾ ਖੁਰਚਣੇ ਨਾਲ ਸਹੀ ਲੱਗਦੀਆਂ ਨੇ, ਵੀ ਹੱਥ ਨੂੰ ਘੱਟ ਸੇਕ ਲੱਗਦਾ ਹੈ। ਫਿਰ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਚਲੋ ਫੁਲਕੇ ਬਣਾ ਕੇ ਫਿਰ ਆਪਾਂ ਬਹਿੰਦੇ ਹਾਂ ਹਵਾ ਦੇ ਵਿੱਚ, ਕਰਦੇ ਹਾਂ ਕੁਛ ਦੇਰ ਆਰਾਮ ਜਿਹਾ, ਵੀ ਫਿਰ ਰੋਟੀ ਖਾਵਾਂਗੇ। ਇੱਕ ਤਾਂ ਹੁਣ ਗਰਮੀ ਕਰਕੇ ਨਾ ਐਂ ਹੁੰਦਾ ਵੀ ਛੇਤੀ ਛੇਤੀ ਕੰਮ ਹੋਣ, ਵਿਹਲੇ ਹੋਈਏ। ਗਰਮੀ ਇੰਨੀ ਜ਼ਿਆਦਾ ਹੈ ਨਾ ਜੀ, ਇੱਕ ਤਾਂ ਵੀ ਰੱਬ ਨੂੰ ਵੀ ਰਹਿਮ ਨਹੀਂ ਆਉਂਦਾ ਹੈਗਾ ਵੀ ਚੱਲ ਮੀਂਹ ਪੈ ਜਾਵੇ ਹੈ ਨਾ, ਥੋੜ੍ਹਾ ਜਿਹਾ ਮੌਸਮ ਚੇਂਜ ਹੋ ਜੂਗਾ, ਫਰਕ ਪੈ ਜੂਗਾ। ਇਹ ਆਪਣੇ ਆਏ ਹੋਏ ਸੀਗੇ ਵੀਰ ਜੀ ਔਰ ਉਹਨਾਂ ਦਾ ਬੇਟਾ ਇਹ, ਜਿਹੜੀ ਉਸ ਦਿਨ ਮੈਂ ਤੁਹਾਨੂੰ ਭਾਬੀ ਕਹਿੰਦੀ ਸੀ ਵੀ ਜੇਠੀ ਭਾਬੀ ਆ ਹੈ ਨਾ, ਇਹ ਉਹ ਨੇ ਵੀਰ ਜੀ, ਉਹਨਾਂ ਦੇ ਹਸਬੈਂਡ ਨੇ ਇਹ, ਅਤੇ ਇਹ ਉਹਨਾਂ ਦਾ ਬੇਟਾ ਏ। ਬਸ ਇਹ ਸ਼ਾਮ ਜਿਹੇ ਨੂੰ ਅਸੀਂ ਬੈਠੇ ਸੀ ਸਾਰੇ ਇਕੱਠੇ ਹੋਏ, ਗੱਲਾਂ ਕਰਦੇ ਸੀ। ਬਸ ਜੀ ਹੁਣ ਆਪਾਂ ਅੱਜ ਦੇ ਬਲੌਗ ਦਾ ਇੱਥੇ ਹੀ ਕਰਦੇ ਹਾਂ ਐਂਡ। ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਨਵਾਂ ਬਲੌਗ। ਆਪਣੇ ਐਵੇਂ ਹੀ ਸਾਰੇ ਘਰਾਂ 'ਚ ਆਉਣ ਜਾਣ ਜਿਹਾ ਲੱਗਿਆ ਰਹਿੰਦਾ, ਉਹਦੇ ਕਰਕੇ ਹੀ ਬਸ ਇਹਨਾਂ ਗੱਲਾਂ ਕਰਕੇ ਹੀ ਫਤਿਹ ਦਾ ਇੱਥੇ ਆ ਕੇ ਜੀਅ ਲੱਗ ਜਾਂਦਾ ਹੁੰਦਾ ਏ, ਕਿਉਂਕਿ ਸਾਰੇ ਘਰਾਂ 'ਚ ਚਲੇ ਗਿਆ ਆ ਗਿਆ ਹੈ ਨਾ, ਵੀ ਬੱਚੇ ਇਹੀ ਕੁਛ ਭਾਲਦੇ ਨੇ। ਓਕੇ ਜੀ, ਬਾਏ, ਟੇਕ ਕੇਅਰ।